ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਮਨਦੀਪ ਸਿੰਘ ਮਾਨ ਜਿੰਦਾਬਾਦ, ਜਗਤਾਰ ਸਿੰਘ ਦਿਆਲਪੁਰਾ ਜਿੰਦਾਬਾਦ।
ਸੋ ਮੈਂ ਸ਼ੁਰੂਆਤ ਕਰਨ ਲੱਗਿਆ ਸੀ, ਜਿਹੜਾ ਆਪਣਾ ਇਲਾਕਾ ਹੈ ਧਾਰਮਿਕ ਤੇ ਹੈ ਹੀ ਹੈ, ਸੇਵਾ ਭਾਵਨਾ ਵਾਲਾ, ਪਰ ਇੱਥੋਂ ਦੇ ਜਿਹੜੇ ਲੋਕ ਨੇ, ਜਿਹੜੇ ਸਿਆਣੇ ਲੋਕ ਨੇ, ਉਹ ਉਹਨਾਂ ਨੂੰ ਪਤਾ ਵੀ ਜਿਹੜੀ ਸਿਆਸਤ ਦੇ ਵਿੱਚ ਅੱਜ ਕੱਲ੍ਹ ਜੋ ਹੋ ਰਿਹਾ, ਕੀ ਹੋ ਰਿਹਾ, ਅੱਜ ਬੱਚਾ ਬੱਚਾ ਜਾਣੂ ਆ, ਕਿਉਂਕਿ ਮੋਬਾਈਲ ਹਰੇਕ ਕੋਲੇ ਆ, ਬਹੁਤੀ ਦੱਸਣ ਦੀ ਲੋੜ ਨਹੀਂ। ਪਰ ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਦੱਸਣੀਆਂ ਜ਼ਰੂਰੀ ਸਮਝਦੇ ਆਪਾਂ। ਪਹਿਲਾਂ ਤਾਂ ਮੈਂ ਤੁਹਾਡੇ ਪਿੰਡ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ ਕਿ ਇੱਥੋਂ ਦੇ ਸਾਡੇ ਸਰਪੰਚ ਸਾਹਿਬ ਸਰਦਾਰ ਮਨਦੀਪ ਸਿੰਘ ਜੀ, ਜੋ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਇਲਾਕੇ ਵਿੱਚ ਬੜਾ ਨਾਮ ਹੈ, ਔਰ ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਟਿਕਟ ਦੇ ਕੇ ਨਵਾਜਿਆ। ਮੈਂ ਕਹਿੰਦਾ ਵੀ ਇਹਨਾਂ ਨੂੰ ਇਕੱਲਿਆਂ ਨੂੰ ਟਿਕਟ ਨਹੀਂ ਹੈ, ਤੁਹਾਨੂੰ ਸਾਰੇ ਪਿੰਡ ਨੂੰ ਟਿਕਟ ਹੈ। ਹੁਣ ਆਪਾਂ ਨੂੰ ਸਾਰਿਆਂ ਦਾ ਆਪਣਾ ਫਰਜ਼ ਬਣਦਾ ਕਿ ਆਪਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਸਰਦਾਰ ਮਨਦੀਪ ਸਿੰਘ ਜੀ ਦਾ ਸਾਥ ਦਈਏ, ਤਾਂ ਕਿ ਸਾਡੇ ਨਗਰ, ਜਿਹੜਾ ਸਾਡਾ ਨਗਰ ਹੈ, ਇਹਦਾ ਜਿਹੜਾ ਆਲੇ ਦੁਆਲੇ ਦਾ ਇਲਾਕਾ, ਜਿਵੇਂ ਇਹਨਾਂ ਨੇ ਆਪਣੇ ਪਿੰਡ ਦੇ ਵਿੱਚ ਕੰਮ ਕੀਤੇ ਆ, ਟਿਕਟਾਂ ਐਵੇਂ ਨਹੀਂ ਮਿਲਦੀਆਂ। ਆਪਣੇ ਪਿੰਡ ਵਿੱਚ ਜਿਹੜੇ ਕੰਮ ਕੀਤੇ ਆ, ਉਹਨਾਂ ਕੰਮਾਂ ਨੂੰ ਦੇਖ ਕੇ ਇਹਨਾਂ ਨੂੰ ਬਹੁਤ ਵੱਡੀ ਬਹਿਸ ਤੋਂ ਬਾਅਦ ਹਜ਼ਾਰਾਂ ਬੰਦਿਆਂ ਦੇ ਵਿੱਚ ਸਾਰਿਆਂ ਦੇ ਵਿਊ ਲੈ ਗਏ ਵੀ ਟਿਕਟ ਕਿਹਨੂੰ ਦੇਣੀ ਚਾਹੀਦੀ ਹੈ, ਤਾਂ ਇਹ ਆਪਣੇ ਪਿੰਡ ਬਰਮਾ ਦੇ ਵਿੱਚ ਇਹ ਟਿਕਟ ਆਈ ਹੈ। ਸੋ ਆਪਣਾ ਫਰਜ਼ ਬਣਦਾ ਵੀ ਆਪਾਂ ਬਹੁਤ ਵੱਡੀ ਤਾਦਾਦ ਦੇ ਵਿੱਚ ਇਹਨਾਂ ਨੂੰ ਆਪਾਂ ਵੋਟਾਂ ਪਾ ਕੇ, ਮੇਰੀ ਭੈਣ ਨੂੰ ਵੋਟਾਂ ਪਾ ਕੇ ਵੱਡੀ ਤਾਦਾਦ ਦੇ ਵਿੱਚ ਆਪਾਂ ਜਿਤਾਈਏ। ਸੋ ਇੱਕ ਦੋ ਗੱਲਾਂ ਕਰਨੇ ਵਾਲੀਆਂ ਨੇ ਜਿਹੜੀਆਂ ਰਾਹੋਂ ਰੋਡ, ਸਮਰਾਲਾ ਤੇ ਖੰਨਾ, ਇਹ ਜਿਹੜੀ ਸੜਕ ਸੀ, ਇੱਥੇ ਦਸ ਸਾਲ ਧਰਨੇ ਲੱਗਦੇ ਰਹੇ। ਉਹਨਾਂ ਦੇ ਵਿੱਚ ਅਸੀਂ ਵੀ ਜਾ ਕੇ ਬਹਿੰਦੇ ਰਹੇ, ਉਹਦੇ ਵਿੱਚ ਆਪਣੇ ਐਮਐਲਏ ਸਾਹਿਬ ਵੀ ਜਾ ਕੇ ਬਹਿੰਦੇ ਰਹੇ। ਇਹ ਇੱਕ ਐਸਾ ਇਸ਼ੂ ਬਣ ਗਿਆ ਸੀ ਕਿ ਇਹ ਸੜਕ ਬਣਨੀ ਹੀ ਨਹੀਂ ਸੀ ਜੇ ਕਿਤੇ ਆਮ ਆਦਮੀ ਪਾਰਟੀ ਨਾ ਆਉਂਦੀ। ਕਿਉਂ? ਇਹਦੇ ਤੇ ਸਿਆਸਤ ਹੋਣ ਲੱਗੀ ਸੀ। ਮੈਂ ਦੇਖਿਆ ਕਿ ਇੱਕ ਵਾਰੀ ਅਕਾਲੀ ਉੱਥੇ ਬੈਠੇ ਰਹੇ ਇਸ ਸੜਕ ਦੇ ਉੱਤੇ, ਕਿਉਂਕਿ ਉਸ ਤੋਂ ਆਪਣੇ ਰਾਜ ਆ ਗਿਆ ਕਾਂਗਰਸ ਦਾ। ਉਸ ਸੜਕ ਦੇ ਉੱਤੇ ਅਕਾਲੀ ਬੈਠੇ ਰਹੇ ਧਰਨਾ ਲਾ ਕੇ। ਉਪਰੰਤ ਜਦੋਂ ਉਹਨਾਂ ਦੀ ਸਰਕਾਰ ਗਈ, ਫਿਰ ਅਕਾਲੀ ਆ ਗਏ, ਫਿਰ ਉਹਨਾਂ ਵਾਰੀ ਕਾਂਗਰਸੀ ਧਰਨੇ ਲਾਉਂਦੇ ਰਹੇ। ਹੈਰਾਨੀ ਦੀ ਗੱਲ ਸੀ ਕਿ ਕਿਸੇ ਨੇ ਕੰਮ ਵੱਲ ਧਿਆਨ ਨਹੀਂ ਦਿੱਤਾ। ਹੁਣ ਇਹ ਜਿਹੜੀ ਸੜਕ ਹੈ ਚਮ ਚਮ ਕਰਦੀ, ਮੈਂ ਇੱਕ ਵਾਰੀ ਹੈਰਾਨ ਹੋ ਗਿਆ, ਮੇਰੇ ਬੱਚੇ ਜਲੰਧਰ ਤੋਂ ਆ ਰਹੇ ਸੀ, ਤਾਂ ਜਦੋਂ ਉਹਨਾਂ ਨੇ ਸਤਲੁਜ ਪਾਰ ਕੀਤਾ ਨਾ, ਉਹ ਥੋੜਾ ਜਿਹਾ ਅੱਗੇ ਆ ਕੇ ਮੇਰੀ ਨੂੰਹ ਰਾਣੀ ਨੇ ਮੇਰੇ ਕਾਕੇ ਨੂੰ ਕਿਹਾ, ਕਹਿੰਦੀ ਵੀ ਜਿਹੜੀ ਆ ਸੜਕ ਆਪਾਂ ਉਸੇ ਸੜਕ ਤੇ ਜਾਂਦੇ ਹਾਂ ਜਿਹੜੀ ਤੇ ਪਹਿਲਾਂ ਜਾਂਦੇ ਹੁੰਦੇ ਸੀ। ਉਹ ਕਹਿੰਦੀ ਹਾਂ ਇਹ ਉਹੀ ਸੜਕ ਹੈ। ਉਹ ਕਹਿੰਦੀ ਮੈਨੂੰ ਲੱਗਦਾ ਨਹੀਂ ਇਹੋ ਜਿਹੀ ਸੜਕ ਆਪਣੇ ਇਲਾਕੇ ਦੇ ਵਿੱਚ ਕੋਈ ਵੀ ਨਹੀਂ ਹੈਗੀ, ਕਿਉਂਕਿ ਸੜਕ ਬਹੁਤ ਵਧੀਆ ਵਧੀਆ ਕੁਆਲਿਟੀ ਦੀ ਬਣੀ ਹੋਈ ਹੈ। ਸਭ ਤੋਂ ਵੱਡੀ ਗੱਲ ਸੀ ਉਹਦੇ ਉੱਤੇ ਲਾਈਟਾਂ ਲੱਗੀਆਂ ਹੋਈਆਂ ਸੀ। ਮੇਰੇ ਨੂੰਹ ਰਾਣੀ ਨੇ ਕਿਹਾ, ਕਹਿੰਦੀ ਗੱਡੀ ਰੋਕੋ, ਆਪਾਂ ਗਲਤ ਸੜਕ ਤੇ ਆ ਗਏ, ਸੜਕ ਉਹ ਨਹੀਂ ਮਾਛੀਵਾੜੇ ਵਾਲੀ ਨਹੀਂ। ਉਹ ਕਹਿੰਦਾ ਨਹੀਂ ਸੜਕ ਉਹੀ ਆ। ਜਦੋਂ ਥੋੜ੍ਹਾ ਜਿਹਾ ਅੱਗੇ ਆਏ ਤਾਂ ਅੱਗੇ ਆ ਕੇ ਇੱਕ ਬੋਰਡ ਪੜਿਆ ਵੀ ਇਹ ਚੜ੍ਹਾਉਂਦੀ ਦਾ, ਕਹਿੰਦਾ ਵੀ ਇਹ ਉਹੀ ਸੜਕ ਆ, ਭੁਲੇਖਾ ਪੈਣ ਲੱਗਿਆ ਸੀ, ਕਿਉਂਕਿ ਸੜਕ ਬਣਨ ਦਾ ਇਹੋ ਜਿਹਾ ਮਤਲਬ ਕਿ ਆਪਣਾ ਇੱਕ ਕੋੜ ਸੀ ਆਪਣੇ ਮਾਛੀਵਾੜੇ ਦੇ ਲਈ। ਫਿਰ ਆਪਣੀ ਆਹ ਨਗਰ ਵਾਲੀ ਸੜਕ ਆ ਜਿਹੜੀ ਆਪਾਂ ਸਾਰੇ ਜਾਣਦੇ ਹਾਂ, ਦੇਖਿਆ ਆਪਾਂ ਲੰਘਦੇ ਰਹੇ ਹਾਂ, ਬਹੁਤ ਬੁਰਾ ਹਾਲ ਸੀ। ਪਰ ਪਤਾ ਹੀ ਆ, ਪਰ ਇੱਕ ਗੱਲ ਕਹਿਣੀ ਬਣਦੀ ਹੈ ਵੀ ਬਾਦਲ ਸਾਹਿਬ ਬੋਲ ਰਹੇ ਸੀ, ਕਹਿੰਦੇ ਇਹ ਜਿਹੜੇ ਝਾੜੂ ਉਹਨਾਂ ਨੂੰ ਵਗਦੇ ਹੁਣ ਤੱਕ, ਪਰ ਮੈਂ ਦਿਮਾਗ ਵਿੱਚ ਸੋਚਿਆ ਵੀ ਇਹ ਆਪਣੇ ਆਪ ਨੂੰ ਗੱਲ ਸਮਝੀ ਜਾਂਦੇ ਆ ਕਿ ਇਹੀ ਪੰਜਾਬ ਨੇ ਸਾਰਾ ਨਹੀਂ। ਵੋਟ ਪਾ ਕੇ ਮੇਰੇ ਭੈਣ ਨੂੰ ਵੱਡੀ ਤਾਦਾਦ ਦੇ ਵਿੱਚ ਜਿਤਾਓ ਤਾਂ ਕਿ ਬਰਮਾ ਪਿੰਡ ਆ ਜਿਹੜਾ ਇਹ ਹੋਰ ਮਤਲਬ ਕਿ ਉੱਚ- ਮਤਲਬ ਵੱਡੇ ਵੱਡੇ ਕੰਮ ਕਰਕੇ ਇਹ ਜਾਣਿਆ ਜਾਵੇ। ਜਿਵੇਂ ਆਪਣੇ ਅਗਲੀਆਂ ਗੱਲਾਂ ਨੇ ਉਹ ਸਾਰੇ ਮੇਰੇ ਵੀਰ ਤੁਹਾਡੇ ਨਾਲ ਸਾਂਝ ਪਾਉਣਗੇ। ਸੋ ਮੈਂ ਬੇਨਤੀ ਕਰਾਂ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਸਰਦਾਰ ਜਗਮੀਤ ਸਿੰਘ ਜੀ ਐਮਸੀ ਸਾਹਿਬ ਸਾਡੇ ਮਾਛੀਵਾੜੇ ਦੇ ਨਗਰ ਕੌਂਸਲ ਦੇ, ਤੇ ਮੈਂ ਉਹਨਾਂ ਨੂੰ ਬੇਨਤੀ ਕਰਾਂ।
ਇਹਨਾਂ ਨੇ ਤੁਹਾਨੂੰ ਸੰਖੇਪ ਦੇ ਵਿੱਚ ਜਾਣਕਾਰੀ ਦਿੱਤੀ ਆ ਤੇ ਮੈਂ ਤੁਹਾਨੂੰ ਇਹੀ ਗੱਲ, ਬਹੁਤੇ ਗੱਲਾਂ ਤੁਹਾਨੂੰ ਪਤਾ ਨੇ, ਤੁਸੀਂ ਜਾਣਦੇ ਹੋ, ਕਿਉਂਕਿ ਅਸੀਂ ਬਹੁਤੇ ਪਿੰਡਾਂ ਦੇ ਵਿੱਚ ਜਦੋਂ ਸਾਡੇ ਵੀਰ ਮਨਦੀਪ ਦੀ ਅਸੀਂ ਜਾਣ ਪਛਾਣ ਕਰਨੇ ਆ ਤਾਂ ਉਦੋਂ ਲੋਕਾਂ ਨੂੰ ਦੱਸੀਦਾ ਵੀ ਇਹਨਾਂ ਨੇ ਆਪਣੇ ਪਿੰਡ ਦੇ ਵਿੱਚ ਪਿਛਲੇ ਇੱਕ ਸਾਲ ਦੇ ਵਿੱਚ ਬੇਮਿਸਾਲ ਕੰਮ ਕੀਤੇ ਨੇ। ਤੁਹਾਨੂੰ ਤਾਂ ਦੱਸਣ ਦੀ ਲੋੜ ਨਹੀਂ, ਤੁਸੀਂ ਤੁਹਾਡੇ ਤਾਂ ਮੂਹਰੇ ਪ੍ਰਤੱਖ ਆ, ਕਿਉਂਕਿ ਸਭ ਤੋਂ ਚਲੋ ਗਲੀਆਂ ਨਾਲੀਆਂ ਇਹਨਾਂ ਨੇ ਜੋ ਬਣਾਈਆਂ, ਸੀਵਰੇਜ, ਉਹ ਇਹ ਰੂਟੀਨ ਦੇ ਕੰਮ ਨੇ, ਬਣਦੇ ਰਹਿਣੇ ਨੇ, ਟੁੱਟਦੇ ਰਹਿਣੇ ਨੇ, ਇਹ ਚੱਲੀ ਜਾਣਾ। ਵੱਡੀ ਗੱਲ ਆ ਵੀ ਜਿਹੜਾ ਇਹਨਾਂ ਨੇ ਪਿੰਡ ਦੇ ਵਿੱਚ ਜਿਹੜਾ ਸਟੇਡੀਅਮ ਬਣਵਾ ਰਹੇ ਨੇ, ਇਹ ਬਹੁਤ ਵੱਡੀ ਗੱਲ ਆ, ਕਿਉਂਕਿ ਹੋਰ ਵੀ ਪਿੰਡ ਸੀ ਬਹੁਤ, ਦੋ ਸੌ ਪਿੰਡ ਨੇ ਆਪਣੇ ਸਮਰਾਲੇ ਹਲਕੇ ਦੇ ਵਿੱਚ, ਤੇ ਜਿਹੜੇ ਸਟੇਡੀਅਮ ਸੀ ਉਹ ਸਿਰਫ ਤੀਹ ਬਣਨੇ ਸੀ। ਪਹਿਲੀ ਲਿਸਟ ਦੇ ਵਿੱਚ ਜਿਹੜੀ ਤੀਹ ਸਟੇਡੀਅਮ ਬਣਨੇ ਸੀ, ਉਹਨਾਂ ਦੇ ਵਿੱਚ ਤੁਹਾਡਾ ਜਿਹੜਾ ਇੱਕ ਨਾਮ ਆ, ਇਹ ਕਿਉਂ ਆਇਆ? ਕਿਉਂਕਿ ਜਿਹੜੀ ਇਹਨਾਂ ਦੀ ਸਰਕਾਰ ਦੇ ਵਿੱਚ ਪਹੁੰਚ, ਐਮ ਐਲ ਏ ਸਾਹਿਬ ਦੇ ਨੇ- ਨਾਲ ਨੇੜਤਾ ਤੇ ਇਹਨਾਂ ਦਾ ਜਿਹੜਾ ਝਾੜੂ ਪਾਉਣਾ, ਇਸ ਕਰਕੇ ਇਹ ਉਹ ਜਿਹੜਾ ਪੰਤਾਲੀ ਲੱਖ ਰੁਪਏ ਦੀ ਲਾਗਤ ਨਾਲ ਬਣਨ ਵਾਲਾ ਜਿਹੜਾ ਸਟੇਡੀਅਮ ਆ, ਉਹ ਪਿੰਡ ਦੇ ਵਿੱਚ ਲੈ ਕੇ ਆਏ ਨੇ।
ਮੈਂ ਦੇਖਦਾ ਹੁੰਦਾ ਸੀ ਜਦੋਂ ਇਕੱਠੇ ਬੈਠਦੇ ਹਾਂ, ਇਹਨਾਂ ਦੇ ਜਦੋਂ ਗੱਲ ਚੱਲਦੀ ਆ ਕੋਈ ਗ੍ਰਾਂਟ ਦੀ ਜਾਂ ਕੁਝ ਵੀ, ਹਮੇਸ਼ਾ ਇਹਨਾਂ ਦਾ ਇਹ ਹੁੰਦਾ ਵੀ ਆਪਣੇ ਪਿੰਡ ਵਾਸਤੇ ਜ਼ਰੂਰ ਕੁਝ ਨਾ ਕੁਝ ਮੈਂ ਐਮਐਲਏ ਸਾਹਿਬ ਤੋਂ ਲੈ ਲਵਾਂ। ਸੋ ਵੀ ਤੁਹਾਨੂੰ ਮਤਲਬ ਬੜੇ ਭਾਗਾਂ ਵਾਲੇ ਹੋ ਤੁਸੀਂ, ਜਿਹੜਾ ਇਹ ਸਾਡਾ ਵੀਰ ਜਿਹੜਾ ਸਰਪੰਚ ਮਿਲਿਆ, ਤੇ ਇਹਨਾਂ ਦੇ ਜਿਹੜੇ ਪਿੰਡ ਦੇ ਵਿੱਚ ਕੀਤੇ ਹੋਏ ਕੰਮ ਨੇ ਉਹਨਾਂ ਨੂੰ ਦੇਖਦੇ ਹੋਏ ਐਮਐਲਏ ਸਾਹਿਬ ਨੇ ਵੀ ਇਹਨਾਂ ਨੂੰ ਜਿਹੜੀ ਅਗਲੀ ਜਿਹੜੀ ਜ਼ਿੰਮੇਵਾਰੀ ਦੇ ਦਿੱਤੀ ਆ ਕਿ ਤੁਸੀਂ ਇਕੱਲੇ ਇੱਕ ਪਿੰਡ ਦਾ ਹੀ ਤੁਸੀਂ ਜਿਹੜੇ ਜਿੱਥੇ ਵਿਕਾਸ ਕਰਾ ਰਹੇ ਹੋ, ਉਹਦੇ ਨਾਲ ਨਾਲ ਤੁਸੀਂ ਬਾਕੀ ਜਿਹੜੇ ਪਿੰਡ ਖੀਰਨੀਆਂ ਜਿਹੜੇ ਆਪਣੇ ਖੀਰਨੀਆਂ ਜ਼ੋਨ ਦੇ ਜਿਹੜੇ ਬਾਕੀ ਅੜਤਾਲੀ ਉਣੰਜਾ ਪਿੰਡ ਨੇ, ਤੁਸੀਂ ਉਹਨਾਂ ਦੇ ਵਿੱਚ ਵੀ ਆਪਣੀ ਜ਼ਿੰਮੇਵਾਰੀ ਨਿਭਾਓ, ਕਿਉਂਕਿ ਇਹ ਜਿਹੇ ਨੌਜਵਾਨ ਆਗੂਆਂ ਦੀ ਸਾਰਿਆਂ ਨੂੰ ਪੂਰੇ ਇਲਾਕੇ ਨੂੰ ਲੋੜ ਆ। ਮੈਂ ਤਾਂ ਇਹ ਕਹਿੰਦਾ ਵੀ ਜਦੋਂ ਇਹ ਸਰਪੰਚ ਹੁੰਦੇ ਹੋਏ ਤੁਹਾਡੇ ਪਿੰਡ ਦੇ ਕੰਮ ਕਰਵਾ ਰਹੇ ਨੇ, ਜੇ ਇਹ ਜ਼ਿਲ੍ਹਾ ਪ੍ਰੀਸ਼ਦ ਮਤਲਬ ਤੁਸੀਂ ਇੱਥੋਂ ਜਿਤਾ ਕੇ ਭੇਜਣਾ ਤਾਂ ਇਹਨਾਂ ਦੀ ਜਿਹੜੀ ਪਾਵਰ ਆ ਹੋਰ ਵੱਡੀ ਹੋ ਜਾਣੀ ਆ, ਤੇ ਇਹ ਆਪਣੇ ਇਲਾਕੇ ਵਾਸਤੇ ਤੇ ਆਪਣੇ ਪਿੰਡ ਵਾਸਤੇ ਹੋਰ ਵੱਡੇ ਕੰਮ ਕਰਨ ਦਾ ਆਪਣਾ ਜਿਹੜਾ ਜਜ਼ਬਾ ਰੱਖਦੇ ਨੇ। ਮੈਂ ਬੇਨਤੀ ਤੁਹਾਨੂੰ ਕਰਨੀ ਬਣਦੀ ਨਹੀਂ, ਕਿਉਂਕਿ ਤੁਸੀਂ ਤਾਂ ਆਪ ਲੋਕਾਂ ਨੂੰ ਕਹਿਣਾ ਵੀ ਆਪਣਾ ਸਾਡੇ ਪਿੰਡ ਵਾਸਤੇ ਜਿਹੜਾ ਸਾਡੇ ਪਿੰਡ ਦੀ ਧੀ ਆ, ਨੂੰਹ ਆ, ਉਹਦੇ ਵਾਸਤੇ ਤੁਸੀਂ ਬੇਨਤੀਆਂ ਕਰਨੀਆਂ ਨੇ। ਸਾਰਿਆਂ ਨੂੰ ਬੇਨਤੀ ਇਹੀ ਕਰਦਾ ਵੀ ਜਿੱਥੇ ਇਲਾਕੇ ਦੇ ਵਿੱਚ ਆਪਣੇ ਵੀਰ ਮਨਦੀਪ ਵਾਸਤੇ ਤੁਸੀਂ ਬੇਨਤੀ ਕਰਨੀ ਆ, ਉੱਥੇ ਤੁਸੀਂ ਆਪਣੇ ਆਪ ਵਾਸਤੇ ਵੀ ਕਰਨੀ ਆ, ਵੀ ਕਿਉਂਕਿ ਜੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਆਪਣੇ ਚੁਣੇ ਜਾਂਦੇ ਆ ਤਾਂ ਤੁਹਾਡਾ ਜਿਹੜੇ ਪਿੰਡ ਦਾ ਨਾਮ ਆ ਰੋਸ਼ਨ ਹੋਣਾ ਤੇ ਹੋਰ ਜਿਹੜੇ ਵਿਕਾਸ ਦੇ ਕੰਮ ਹੋਣਗੇ। ਇੰਨੀ ਬੇਨਤੀ ਕਬੂਲ ਕਰੋ। ਮੈਂ ਹੁਣ ਬੇਨਤੀ ਕਰਦਾ ਸਾਡੇ ਵੀਰ ਸਰਪੰਚ ਮਨਦੀਪ ਸਿੰਘ ਨੂੰ ਵੀ ਉਹ ਵੀ ਤੁਹਾਡੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਆ ਜੀ ਸਾਰੇ ਨਗਰ ਵਾਸੀਆਂ ਦਾ, ਜਿਹੜਾ ਇੱਕ ਥੋੜੇ ਸਮੇਂ ਪਹਿਲਾਂ ਦਿੱਤੇ ਸੱਦੇ ਤੇ ਚੰਦ ਮਿੰਟਾਂ ਦੇ ਵਿੱਚ ਤੁਸੀਂ ਐਡਾ ਇਕੱਠ ਕੀਤਾ, ਬਹੁਤ ਰਿਣੀ ਆ ਤੁਹਾਡੇ। ਬਾਕੀ ਗੱਲ ਕਰੀਏ, ਤੁਸੀਂ ਅੱਜ ਤੋਂ ਪਹਿਲਾਂ ਸਾਲ ਪਹਿਲਾਂ ਜਿਹੜਾ ਸਰਪੰਚ ਦਾ ਇਲੈਕਸ਼ਨ ਹੋਇਆ ਸੀਗਾ, ਉਹਦੇ ਵਿੱਚ ਵੀ ਇਸੇ ਤਰ੍ਹਾਂ ਤੁਸੀਂ ਮੇਰੀ ਮਦਦ ਕਰੀ ਸੀਗੀ ਤੇ ਬਹੁਤ ਜ਼ੋਰ ਮਾਰ ਕੇ ਅੱਜ ਤੁਸੀਂ ਜੇ ਅੱਜ ਇੱਥੇ ਖੜਾ ਤਾਂ ਤੁਹਾਡੇ ਪਿੰਡ ਦੇ ਸਹਿਯੋਗ ਕਰਕੇ ਹੀ ਖੜਾ। ਬਾਕੀ ਗੱਲ ਕਰੀਏ ਟਿਕਟ ਦੀ, ਜੋ ਐਮਐਲਏ ਸਾਹਿਬ ਨੇ ਆਪਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦੇ ਕੇ ਐਡਾ ਮਾਣ ਬਖਸ਼ਿਆ, ਤਾਂ ਉਹ ਅੱਜ ਤੁਹਾਡੀ ਬਦੌਲਤ ਹੀ ਆ। ਜੇ ਤੁਸੀਂ ਮੈਨੂੰ ਸਰਪੰਚ ਬਣਾਇਆ, ਤਾਂ ਕਰਕੇ ਸਰਪੰਚ ਬਣਨ ਤੋਂ ਬਾਅਦ ਮੈਂ ਤੁਹਾਡੀ ਸੇਵਾ ਤੇ ਹਾਜ਼ਰ ਹੋਇਆ, ਤੇ ਜੋ ਆਪਾਂ ਪਿੰਡ ਦੇ ਲਈ ਕੰਮਕਾਰ ਭੱਜ ਨੱਠ ਕੀਤੀ, ਉਹਨਾਂ ਨੂੰ ਦੇਖਦੇ ਹੋਏ ਤਾਂ ਐਮਐਲਏ ਸਾਹਿਬ ਨੇ ਆਪਾਂ ਨੂੰ ਇਹ ਟਿਕਟ ਦਾ ਮਾਣ ਬਖਸ਼ਿਆ ਜੀ, ਹਨਾ। ਜੋ ਹੋਇਆ ਇਹ ਸਾਰਾ ਤੁਹਾਡੇ ਕਰਕੇ ਹੀ ਹੋਇਆ। ਬਾਕੀ ਗੱਲ ਕਰੀਏ, ਉਹਨਾਂ ਨੇ ਤਾਂ ਐਡਾ ਆਪਾਂ ਨੂੰ ਮਾਣ ਬਖਸ਼ ਦਿੱਤਾ ਹੈ, ਹੁਣ ਵਾਰੀ ਆਪਣੀ ਆ ਗਈ ਆ ਵੀ ਇਹ ਸੀਟ ਆਪਾਂ ਵੱਧ ਤੋਂ ਵੱਧ ਮਾਰਜਨ ਨਾਲ ਜਿੱਤ ਕੇ ਐਮ ਐਲ ਏ ਸਾਹਿਬ ਦੀ ਝੋਲੀ ਪਾਈਏ, ਹਨਾ। ਉਹ ਤਾਂ ਹੀ ਸੰਭਵ ਹੋ ਸਕਦਾ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਕਿਉਂਕਿ ਆਪਣੇ ਪੰਜਾਹ ਇਕਵੰਜਾ ਪਿੰਡ ਨੇ, ਪੰਜਾਹ ਇਕਵੰਜਾ ਪਿੰਡਾਂ ਦੇ ਵਿੱਚੋਂ ਜੇ ਦੇਖਿਆ ਜਾਵੇ ਵੀ ਮੈਂ ਇਕੱਲਾ ਕੰਪੇਨ ਕਰ ਲੂੰਗਾ ਜਾਂ ਕਵਰ ਕਰ ਲੂੰਗਾ, ਨਹੀਂ ਹੋਣਾ ਜੀ। ਉਹਦੇ ਲਈ ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਆ। ਜਿਵੇਂ ਕਿ ਇਹ ਸਾਰੇ ਪਿੰਡ ਨੇ ਜੋ ਆਪਣੇ ਆਸ-ਪਾਸ ਦੇ, ਇੱਥੇ ਹੀ ਆਪਣੀਆਂ ਰਿਸ਼ਤੇਦਾਰੀਆਂ ਨੇ, ਇੱਥੇ ਹੀ ਲਿਹਾਜ਼ਾਂ ਨੇ, ਇੱਥੇ ਹੀ ਆਪਣੇ ਮੰਡੀ ਦੇ ਆੜ੍ਹਤੀਏ, ਭਾਈਚਾਰਾ, ਹੋਰ ਦੁਕਾਨਦਾਰ ਸਾਰੇ ਇਹਨਾਂ ਪਿੰਡਾਂ ਦੇ ਰਹਿਣ ਵਾਲੇ ਨੇ। ਇਹੀ ਬੇਨਤੀ ਹੈ ਜੀ, ਜਿੱਥੇ ਜਿੱਥੇ ਆਪਣਾ ਜੋ ਸਹਿ ਸਹਿਚਾਰ ਹੈਗਾ, ਸਾਰਿਆਂ ਨੂੰ ਬੇਨਤੀ ਕਰੋ ਵੱਧ ਤੋਂ ਵੱਧ। ਗੱਲ ਹੁਣ ਪਿੰਡ ਦੀ ਨਹੀਂ ਰਹਿ ਗਈ, ਗੱਲ ਹੁਣ ਪਿੰਡ ਦੀ ਨਹੀਂ ਰਹਿ ਗਈ, ਪੰਜਾਹ ਇਕਵੰਜਾ ਪਿੰਡਾਂ ਦੀ ਹੋ ਗਈ ਆ। ਸਾਰੇ ਪਿੰਡਾਂ ਦੇ ਵਿੱਚ ਜ਼ੋਰ ਮਾਰੋ, ਆਪ ਤਾਂ ਪਾਉਣਾ ਸਾਰਿਆਂ ਨੂੰ ਕਹਿ ਕੇ ਸਮਾਂ ਅਗਲਿਆਂ ਨੂੰ ਵੀ ਇਹ ਗੱਲ ਕਹੋ ਵੀ ਬਾਕੀ ਤੁਹਾਡੀਆਂ ਵੀ ਜਿੱਥੇ ਰਿਸ਼ਤੇਦਾਰੀਆਂ ਨੇ, ਲਿਹਾਜ਼ਾਂ ਨੇ, ਗਾਹਾਂ ਵਾਲਿਆਂ ਨੂੰ ਵੀ ਇਹ ਗੱਲ ਕਹੋ ਵੀ ਤੁਸੀਂ ਵੀ ਅੱਗੇ ਸਾਰਿਆਂ ਨੂੰ ਜ਼ੋਰ ਮਾਰੋ, ਤਾਂ ਇਹ ਟੀਮ ਵਰਕ ਨਾਲ ਕੰਮ ਹੋਣਾ। ਵੈਸੇ ਤੁਹਾਡਾ ਸਹਿਯੋਗ ਮੈਨੂੰ ਐਡਾ ਵੱਡਾ ਨਾ ਜਿਹਦਾ ਕਿ ਮੈਂ ਸਾਰੀ ਉਮਰ ਸਾਥ ਨਹੀਂ ਦੇ ਸਕਦਾ, ਕਿਉਂਕਿ ਜਿੱਥੇ ਵੀ ਜਾਂਦੇ ਹਾਂ, ਜਿਹੜੇ ਪਿੰਡ 'ਚ ਵੀ ਜਾਂਦੇ ਹਾਂ, ਦਸ ਵੀਹ ਜਾਣੇ ਇੱਦਾਂ ਦੇ ਬੰਦੇ ਉਹ ਇਕੱਠ ਦੇ ਵਿੱਚ ਹੁੰਦੇ ਨੇ ਜਿਹੜੇ ਕਹਿੰਦੇ ਨੇ ਸਾਨੂੰ ਅੱਜ ਜੀ ਤੁਹਾਡੇ ਪਿੰਡੋਂ ਫਲਾਣੇ ਦਾ ਫੋਨ ਆ ਗਿਆ, ਉਹਦਾ ਫੋਨ ਆ ਗਿਆ, ਯਾਨੀ ਹਰੇਕ ਪਿੰਡ ਦੇ ਵਿੱਚ ਆ। ਇਹ ਐਡਾ ਵੱਡਾ ਸਹਿਯੋਗ ਤੁਸੀਂ ਦਿੱਤਾ, ਬਸ ਸਾਰੀ ਉਮਰ ਲਈ ਕਰਜ਼ਈ ਗੱਲ ਹੈ ਜੀ। ਬਾਕੀ ਰਹਿ ਗਈ ਗੱਲ ਹੁਣ ਕੰਮਾਂ ਕਾਰਾਂ ਦੀ। ਕੰਮਾਂ ਕਾਰਾਂ ਦੀ ਜੇ ਹੁਣ ਤੁਹਾਨੂੰ ਮੈਨੂੰ ਤਾਂ ਲੱਗਦਾ ਇੱਥੇ ਦੱਸਣ ਦੀ ਤਾਂ ਲੋੜ ਹੈ ਨਹੀਂ ਕਿ ਵੀ ਜਦੋਂ ਪੰਚਾਇਤ ਬਣੀ ਆ ਉਦੋਂ ਬਾਅਦ ਪਹਿਲੇ ਤੋਂ ਪੰਜ ਛੇ ਮਹੀਨੇ ਤਾਂ ਕੰਮ ਕਾਰ ਸਿੱਧੇ ਕਰਨ ਲੱਗ ਜਾਂਦੇ ਨੇ ਨਾ, ਸੈਟਿੰਗ ਨਹੀਂ ਆਉਂਦੀ ਹੈਗੀ। ਤੇ ਉਸ ਤੋਂ ਬਾਅਦ ਛੇ ਮਹੀਨੇ ਤੋਂ ਬਾਅਦ ਆਪਾਂ ਨੂੰ ਪਤਾ ਹੀ ਹੈ, ਚਾਹੇ ਗਰਾਊਂਡ ਦੀ ਗੱਲ ਕਰ ਲਈਏ, ਚਾਹੇ ਪਿੰਡ ਦੇ ਸੀਵਰੇਜ ਦੀ ਗੱਲ ਕਰ ਲਈਏ, ਚਾਹੇ ਗਲੀਆਂ ਨਾਲੀਆਂ ਦੀ ਗੱਲ ਕਰ ਲਈਏ, ਠੀਕ ਹੈ ਜੀ। ਪਿੰਡ ਦੇ ਬਹੁਤ ਕਾਰਜ ਇਹੋ ਜਿਹੇ ਨੇ ਜਿਹੜੇ ਅਧੂਰੇ ਪਏ ਨੇ, ਉਹ ਆਪਾਂ ਨੇ ਸਾਰੇ ਸਿਰੇ ਚੜਾਉਣੇ ਨੇ। ਉਹਦੇ ਵਿੱਚ ਐਮ ਐਲ ਏ ਸਾਹਿਬ ਦਾ ਆਪਾਂ ਨੂੰ ਬਹੁਤ ਵੱਡਾ ਯੋਗਦਾਨ ਆ। ਪੰਤਾਲੀ ਲੱਖ ਦਾ ਗਰਾਊਂਡ ਆ ਜਿੱਦਾਂ ਆਪਾਂ ਨੂੰ, ਉਹ ਤਾਂ ਡਾਇਰੈਕਟ ਗ੍ਰਾਂਟ ਆਏਗੀ, ਕੰਮ ਚੱਲ ਪਿਆ, ਸਾਰਿਆਂ ਨੂੰ ਪਤਾ ਤੁਹਾਨੂੰ। ਤੇ ਇਸ ਤੋਂ ਬਿਨਾਂ ਵੀ ਸਤਾਈ ਲੱਖ ਰੁਪਏ ਦਾ ਆਪਾਂ ਇਹ ਪਹਿਲਾਂ ਗਰਾਊਂਡ ਮਨਰੇਗਾ ਦੇ ਵਿੱਚ ਪਾਸ ਕਰਵਾਇਆ ਸੀਗਾ, ਉਹ ਵੀ ਆਪਣਾ ਪਾਸ ਕਰਾਇਆ, ਉਹਨੂੰ ਵੀ ਵਿੱਚ ਐਡ ਕਰਾਂਗੇ। ਚਲੋ ਮੈਂ ਕਹਾਂ ਵੀ ਸਤਾਈ ਦਾ ਸਤਾਈ ਨਹੀਂ ਲੱਗੂਗਾ, ਕਿਉਂਕਿ ਉਹਦੇ ਸਾਈਡਾਂ ਵਾਲੀ ਜਾਲੀ ਸੀਗੀ, ਉਹਦੀ ਜਗ੍ਹਾ ਹੁਣ ਕੰਧ ਹੋ ਕੇ ਫੈਂਸਿੰਗ ਹੋ ਜਾਣੀ ਆ, ਉਹ ਕੱਟ ਕੇ ਬਾਕੀ ਜਿਵੇਂ ਘਾਹ ਲੱਗਣਾ, ਕੋਈ ਅੰਦਰ ਟਰੈਕ ਬਣਨਾ, ਉਹਦੇ ਵਿੱਚੋਂ ਵੀ ਮੈਨੂੰ ਲੱਗਦਾ ਪੰਦਰਾਂ ਅਠਾਰਾਂ ਲੱਖ ਰੁਪਈਆ ਆਪਾਂ ਮਨਰੇਗਾ ਤੋਂ ਵੀ ਲਾਵਾਂਗੇ। ਫਿਰ ਰਹੀ ਗੱਲ ਜਿੰਮ ਹਾਲ ਪਾਉਣ ਲਈ, ਉਹਦੀ ਵੀ ਗ੍ਰਾਂਟ ਆਪਾਂ ਨੂੰ ਆਈ ਪਈ ਆ। ਤੇ ਇੱਕ ਜਿੱਦਾਂ ਆਪਣੇ ਪੰਚਾਇਤ ਲਈ, ਐਮ ਐਲ ਏ ਹਲਕੇ ਲਈ ਤੀਹ ਗਰਾਊਂਡ ਆਏ ਸੀਗੇ, ਸਾਰਿਆਂ ਨਾਲੋਂ ਵੱਧ ਅਮਾਉਂਟ ਦਾ ਗਰਾਊਂਡ ਪੰਤਾਲੀ ਲੱਖ ਦਾ ਆਪਾਂ ਨੂੰ ਆਇਆ। ਪਹਿਲਾਂ ਤੇ ਇਹਦੀ ਸੀਗੀ ਬਿਆਲੀ ਲੱਖ ਕੁਛ ਕੀਮਤ। ਫਿਰ ਉਹਨਾਂ ਨੇ ਇੱਕ ਇਹਦੇ ਵਿੱਚ ਰਿਕੁਆਇਰਮੈਂਟ ਸੀਗੀ ਵੀ ਜਿਹੜੀ ਫੈਂਸਿੰਗ ਆ ਉਹ ਚਾਰੇ ਪਾਸੋਂ ਬਰਾਬਰ ਹੋਣੀ ਚਾਹੀਦੀ ਹੈ। ਆਪਣੇ ਗਰਾਊਂਡ ਹੈਗਾ ਉੱਚਾ ਨੀਵਾਂ, ਜੇ ਗੱਲ ਕਰੀਏ ਪਿੰਡ ਵਾਲੀ ਸਾਈਡ ਤੋਂ ਢਾਈ ਤਿੰਨ ਫੁੱਟ ਉੱਚਾ ਤੇ ਉਹ ਟੈਂਕੀ ਵੱਲ ਜਾਂਦਾ ਜਾਂਦਾ ਰੋਡ ਦੀ ਇੰਨੀ ਢਾਲ ਬਣ ਜਾਂਦੀ ਆ, ਢਾਈ ਤਿੰਨ ਫੁੱਟ ਡਾਊਨ ਚਲੇ ਜਾਂਦਾ। ਜੇ ਉਹਨੂੰ ਬਰਾਬਰ ਕਰਦੇ ਸੀਗੇ ਤਾਂ ਪਰਲੀ ਸਾਈਡ ਤੋਂ ਨਿਉ ਨਹੀਂ ਪੱਟ ਹੁੰਦੀ ਸੀ, ਆਪਾਂ ਨੂੰ ਉੱਪਰੋਂ ਸਟਾਰਟ ਕਰਨਾ ਪੈਣਾ ਸੀਗਾ, ਉਹ ਜੋ ਕਿ ਬੁਨਿਆਦੀ ਕੰਮ ਨਹੀਂ ਸੀਗਾ। ਇਸੇ ਕਰਕੇ ਆਪਾਂ ਕੰਮ ਰੋਕਤਾ ਸੀਗਾ ਤੇ ਸਰਕਾਰ ਨੂੰ ਦੁਬਾਰਾ ਅਪੀਲ ਕੀਤੀ, ਐਸਟੀਮੇਟ ਲਵਾਇਆ ਇਹਦਾ ਦੁਬਾਰਾ ਲਵਾ ਕੇ ਹੁਣ ਉਹਦੇ ਵਿੱਚ ਜੋ ਰਦੇ ਸੀਗੇ ਆਪਣੇ ਕੰਧ ਦੇ ਉਹ ਸੀਮਤ ਸੀਗੇ, ਉਹ ਵੱਧ ਨਹੀਂ ਲਾ ਸਕਦੇ ਸੀਗੇ ਆਪਾਂ, ਉਹਦਾ ਐਸਟੀਮੇਟ ਇੰਨਾ ਸੀਗਾ। ਪਰ ਹੁਣ ਆਪਾਂ ਨੂੰ ਉਹਦੀ ਵੀ ਮਨਜ਼ੂਰੀ ਮਿਲ ਗਈ ਆ ਵੀ ਇਹਨੂੰ ਲੈਵਲ ਸਹੀ ਰੱਖੋ, ਕੰਧ ਦਾ ਆਪਦਾ ਨੇ ਬਰਾਬਰ ਰੱਖਣੀ ਆ ਤੇ ਜਿੰਨੇ ਰਦੇ ਵੱਧਦੇ ਨੇ ਵੱਧ ਦਿਓ, ਉਹਦੇ ਨਾਲ ਆਪਣਾ ਇਹ ਪੰਤਾਲੀ ਲੱਖ ਤੋਂ ਵੀ ਬਾਹਰ ਚਲਿਆ ਜਾਣਾ ਕੰਮ ਇਹ। ਫਿਰ ਆਏ ਨੇ ਜੀ ਹਲਕੇ ਲਈ ਸਾਰਿਆਂ ਨਾਲੋਂ ਵੱਧ ਕੀਮਤ ਦਾ ਚਲੋ ਆਪਣੇ ਕੋਲ ਆ ਹੀ ਗਿਆ। ਉਸ ਤੋਂ ਬਾਅਦ ਇੱਕ ਪੰਦਰਾਂ ਜਾਂ ਸ਼ਾਇਦ ਵੀਹ ਵੀਹ ਜਿੰਮ ਆਉਣੇ ਪੂਰੇ ਹਲਕੇ ਦੇ ਵਿੱਚ, ਉਹਦੇ ਲਈ ਵੀ ਆਪਣਾ ਪਿੰਡ ਦਾ ਨਾਮ ਪਹਿਲੇ ਨੰਬਰ ਤੇ ਗਿਆ ਜੀ। ਐਮ ਐਲ ਏ ਸਾਹਿਬ ਨੇ ਜੋ ਲਿਸਟ ਬਣਾਈ ਹੈ ਨਾ, ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਆਪਣਾ ਹੈ। ਉਹਦੇ ਵਿੱਚ ਵਧੀਆ ਕੁਆਲਿਟੀ ਦਾ ਜਿੰਮ, ਜੇ ਇਹ ਨਹੀਂ ਹੋਏਗਾ ਜਿੱਦਾਂ ਪਹਿਲਾਂ ਕੋਈ ਆਉਂਦੇ ਸੀਗੇ ਵੀ ਉਹ ਟੈਂਪਰੇਰੀ ਜਿਹਾ ਕਰਕੇ ਲੱਖ ਡੇਢ ਲੱਖ ਦਾ ਸਮਾਨ ਭੇਜ ਦਿੰਦੇ ਸੀਗੇ। ਇਹ ਕਹਿੰਦੇ ਵਧੀਆ ਕੁਆਲਿਟੀ ਦਾ ਸਾਰਾ ਆਉਣਾ, ਜਿੱਦਾਂ ਸ਼ਹਿਰਾਂ 'ਚ ਜਿੰਮ ਨੇ ਉੱਦਾਂ ਦਾ ਸਮਾਨ ਆਉਣਾ, ਉਹ ਵੀ ਬਹੁਤ ਜਲਦੀ ਆਪਣੇ ਕੋਲ ਆ ਜਾਊਗਾ। ਸ਼ਾਇਦ ਹੁਣ ਆ ਵੀ ਜਾਂਦਾ, ਚੋਣ ਜਾਬਤੇ ਕਰਕੇ ਇਹ ਪ੍ਰੋਬਲਮ ਆਈ ਆ। ਬਾਕੀ ਗੱਲ ਕਰੀਏ ਜਿਵੇਂ ਆਪਣੇ ਆਪਣੇ ਦੁਕਾਨਾਂ ਵਾਲੀ ਆਮ ਰਸਤਾ ਹੈਗਾ ਨਾ, ਪਾਲੀ ਹੱਟੀ, ਪਾਲੀ ਦੀ ਹੱਟੀ ਵਾਲੇ ਦੇ ਉਹਨਾਂ ਗਰਾਊਂਡ 'ਚ ਜਾਂਦਾ ਉਹ ਰਵਿੰਦਰ ਵੀਰ ਦੇ ਘਰ ਤੱਕ, ਇਹਦਾ ਤਾਂ ਕੰਮ ਚੱਲ ਹੀ ਪਿਆ। ਚੱਕੀ ਵਾਲਾ ਜਿਹੜਾ ਰਸਤਾ ਉਹਦੇ ਸੀਵਰੇਜ ਦਾ ਔਰ ਉਹਦੇ ਲੌਕਟ ਦਾ, ਉਹ ਸਾਰੀਆਂ ਪੇਮੈਂਟ ਆਪਣੀਆਂ ਕਰੀਆਂ ਪਈਆਂ ਨੇ। ਗੱਲ ਕਰੀਏ ਇੱਧਰੋਂ ਹੈਪੀ ਦੇ ਲੰਬੜਦਾਰ, ਇਹਦੇ ਘਰ ਤੋਂ ਲੈ ਕੇ ਪੌਂਤ ਵਾਲੇ ਰਾਹ ਦਾ, ਇਹਦੀ ਵੀ ਸਾਰੀ ਪੇਮੈਂਟ ਹੋ ਗਈ ਆ। ਸਿਰਫ ਆਪਣੇ ਵੋਟਾਂ ਕਰਕੇ ਆਪਾਂ ਤੋਂ ਉਹ ਬਿਜ਼ੀ ਹੋ ਗਏ, ਮਿਸਤਰੀ ਨਹੀਂ ਅਰੇਂਜ ਹੋਏ, ਕੰਮ ਨਹੀਂ ਚੱਲਿਆ ਹੈਗਾ ਹਨਾ। ਤੇ ਟੋਭੇ ਦਾ ਵੀ ਲੱਗੇ ਹੋਇਆ ਜੀ ਆਪਾਂ ਸੀਚੇ ਬਣ ਬਣਾਉਣ ਲਈ, ਉਹ ਵੀ ਜਲਦੀ ਉਹ ਆ ਜਾਊਗਾ। ਬਾਕੀ ਜਿੰਨੀਆਂ ਗਲੀਆਂ ਰਹਿੰਦੀਆਂ ਨੇ ਉਹ ਆਪਣੇ ਖਾਤੇ ਦੇ ਵਿੱਚ ਅੱਜ ਤੀਹ ਪੈਂਤੀ ਲੱਖ ਰੁਪਈਆ ਆਪਣੇ ਕੋਲ ਪਿਆ ਇਸ ਟਾਈਮ ਜੋ ਖਾਤੇ ਦੇ ਵਿੱਚ ਜਾਈ। ਗਲੀਆਂ ਗੁਲੀਆਂ ਦਾ ਤਾਂ ਮੈਨੂੰ ਲੱਗਦਾ ਕੰਮ ਸਾਰਾ ਨਿਬੜ ਜੂਗਾ। ਉਸ ਤੋਂ ਬਾਅਦ ਆਪਾਂ ਨੇ ਸਟਾਰਟ ਕਰਨਾ ਜੀ, ਜਿਵੇਂ ਕਲੋਨੀਆਂ ਦੇ ਵਿੱਚ ਸੀਵਰੇਜ ਦਾ ਕੰਮ ਰਹਿੰਦਾ, ਗਰਾਊਂਡ ਦੇ ਨਾਲ ਨਾਲ ਜਿਹੜਾ ਰਸਤਾ ਉਹਦਾ ਸਾਰਾ ਸੀਵਰੇਜ ਪੈਣ ਵਾਲਾ, ਗਲੀਆਂ 'ਚ ਵੀ ਕਈਆਂ 'ਚ ਰਹਿੰਦਾ। ਇੱਕ ਪਰਲੀ ਸਾਈਡ ਚੜ੍ਹਦੀ ਵਾਲੇ ਪਾਸੇ ਉਹ ਵੀ ਆਪਾਂ ਬਹੁਤ ਜਲਦ ਬਣਾਉਣ ਜਾ ਰਹੇ ਹਾਂ। ਮਾਤਾ ਰਾਣੀ ਵਾਲਾ ਰਸਤਾ ਜਿਹੜਾ ਕਲੋਨੀਆਂ ਵੱਲ ਨੂੰ ਜਾ ਰਿਹਾ, ਉਹ ਵੀ ਬਹੁਤ ਜਲਦ ਆਪਾਂ ਸਟਾਰਟ ਕਰ ਦੇਣਾ। ਚਲੋ ਇਹ ਤਾਂ ਕੰਮ ਹੁੰਦੇ ਰਹਿਣੇ ਨੇ ਜੀ।
ਬਾਕੀ ਆਪਾਂ ਨੇ ਹੁਣ ਗੱਲ ਕਰੀਏ ਵੋਟਾਂ ਦੀ। ਇੱਕ ਆਪਣੇ ਐਮ ਐਲ ਏ ਸਾਹਿਬ ਨੇ ਐਲਾਨ ਕਰਿਆ ਜੀ ਵੀ ਜਿਹੜੇ ਪਿੰਡ ਦੇ ਵਿੱਚੋਂ ਪਾਰਟੀ ਨੂੰ ਹਲਕੇ ਦੇ ਵਿੱਚੋਂ ਸਾਰਿਆਂ ਨਾਲੋਂ ਵੱਧ ਵੋਟ ਪੈਂਦੀ ਆ, ਉਸ ਪਿੰਡ ਨੂੰ ਇਕੱਤੀ ਲੱਖ ਰੁਪਏ ਦਾ ਸਪੈਸ਼ਲ, ਇਕੱਤੀ ਲੱਖ ਰੁਪਏ ਦੇ ਨਾਮ ਵਜੋਂ ਸਪੈਸ਼ਲ ਗ੍ਰਾਂਟ ਦਿੱਤੀ ਜਾਊਗੀ। ਜਿਵੇਂ ਤੁਹਾਡਾ ਸਹਿਯੋਗ ਪਹਿਲਾਂ ਰਿਹਾ, ਹੁਣ ਤਾਂ ਉਸ ਤੋਂ ਵੀ ਵੱਧ ਗਿਆ। ਜੇ ਤੁਹਾਨੂੰ ਮੇਰੇ ਕਰੇ ਸਾਲ ਦੇ ਕੰਮਾਂ ਦਾ ਵਧੀਆ ਲੱਗੇ, ਕੰਮ ਦੇ ਆਧਾਰ ਤੇ ਵੋਟ ਪਾਇਓ, ਬੇਸ਼ੱਕ ਨਾ ਪਾਇਓ, ਜੇ ਠੀਕ ਲੱਗੇ ਤਾਂ ਪਾਇਓ, ਹਨਾ। ਜੇ ਕੋਸ਼ਿਸ਼ ਕਰੀ ਜਾਵੇ ਜਿਵੇਂ ਤੁਹਾਡਾ ਸਹਿਯੋਗ ਆ, ਮੈਨੂੰ ਲੱਗਦਾ ਵੀ ਇਕੱਤੀ ਲੱਖ ਵਾਲੀ ਗ੍ਰਾਂਟ ਵੀ ਆਪਣੇ ਵੱਲੋਂ ਹੀ ਆਉਂਦੀ ਲੱਗਦੀ ਆ, ਇਹਦੇ ਲਈ ਆਪਾਂ ਜ਼ੋਰ ਮਾਰੀਏ। ਉਸ ਤੋਂ ਬਾਅਦ ਉਸ ਤੋਂ ਬਾਅਦ ਅੱਜ ਜਿਹੜੇ ਪਿੰਡ ਦੇ ਵਿੱਚ ਸੌ ਤੋਂ ਪਲੱਸ ਵੋਟ ਆਉਂਦੀ ਆ, ਉਹਦੇ ਲਈ ਐਮ ਐਲ ਏ ਸਾਹਿਬ ਨੇ ਐਲਾਨ ਕਰਿਆ ਜੀ ਗਿਆਰਾਂ ਲੱਖ ਰੁਪਏ ਦਾ, ਗਿਆਰਾਂ ਲੱਖ ਰੁਪਏ ਦੀ ਗ੍ਰਾਂਟ। ਉਹਦਾ ਚਲੋ ਆਪਾਂ ਨੂੰ ਪਤਾ ਹੀ ਆ, ਜੇ ਇਕੱਤੀ ਨਹੀਂ ਤਾਂ ਉਹ ਤਾਂ ਗਈ ਨਹੀਂ ਹੈਗੀ ਕਿਤੇ। ਜਿੱਦਾਂ ਆਮ ਨਾਰਮਲ ਸੌ ਤੋਂ ਘੱਟ ਵੋਟ ਤੇ ਜਿੱਤਦੇ ਆ ਪੰਜ ਲੱਖ ਰੁਪਈਆ, ਚਲੋ ਉਧਰੋਂ ਤਾਂ ਆਪਾਂ ਨਾ ਹੀ ਸੋਚੀਏ ਤਾਂ ਵਧੀਆ। ਆਪਾਂ ਹੁਣ ਜ਼ੋਰ ਮਾਰੀਏ ਇਕੱਤੀ ਲੱਖ ਵਾਲੇ ਪਾਸੇ ਨੂੰ, ਤਾਂ ਕਿ ਜਿਹੜੇ ਕਾਰਜ ਹੈਗੇ ਨੇ ਆਪਣੇ ਰਹਿੰਦੇ ਨੇ ਸਾਰੇ ਸਿਰੇ ਚੜਾ ਦਈਏ, ਜਿਵੇਂ ਲਾਈਟਾਂ ਦਾ ਕੰਮ ਰਹਿੰਦਾ, ਸਾਈਡਾਂ ਤੇ ਬਰਮਾ ਦਾ ਕੰਮ ਰਹਿੰਦਾ, ਆਪਣੇ ਸਕੂਲ ਦਾ ਕੰਮ ਕਾਫੀ ਹੋਣੇ ਵਾਲਾ। ਬਾਕੀ ਸਕੂਲ ਦੇ ਵਿੱਚ ਵੀ ਆਪਣੇ ਇੱਕ ਕਮਰੇ ਦਾ ਉਹ ਹੋ ਗਿਆ, ਨਵੇਂ ਦੀ ਆ ਗਈ ਆ, ਉਹ ਹੁਣ ਲੱਗੇ ਹੋਏ ਆ ਵੀ ਸਾਰੀ ਬਿਲਡਿੰਗ ਆ ਜੋ ਅਨਸੇਫ ਕਰਾਰ ਦਵਾ ਕੇ ਵੀ ਆਪਾਂ ਸਾਰੀ ਨਵੇਂ ਸਿਰੇ ਤੋਂ ਬਣਾ ਲਈ, ਉਹਨੂੰ ਵੀ ਲੱਗੇ ਹੋਏ ਆ। ਗੱਲ ਕਰੀਏ ਡੰਗਰਾਂ ਵਾਲੇ ਹੋਸਪਿਟਲ ਦੀ, ਡੰਗਰਾਂ ਵਾਲੇ ਹੋਸਪਿਟਲ ਦੇ ਲਈ ਆਪਾਂ ਨੂੰ ਗਿਆਰਾਂ ਲੱਖ ਉਣਾਨਵੇਂ ਹਜ਼ਾਰ ਰੁਪਏ ਦੀ ਗ੍ਰਾਂਟ ਆਈ ਪਈ ਆ। ਉਹ ਥੋੜ੍ਹਾ ਜਿਹਾ ਆਪਣੇ ਵੋਟਾਂ ਵਾਲੇ ਰੁਝੇਵਿਆਂ ਕਰਕੇ ਉਹ ਕਹਿੰਦੇ ਸਾਨੂੰ ਉਹ ਜਗ੍ਹਾ ਨਾਮ ਕਰਵਾ ਕੇ ਦਿਓ ਵੀ ਤਾਂ ਗ੍ਰਾਂਟ ਇਸ਼ੂ ਹੋਣੀ ਆ। ਉਹ ਤਾਂ ਆ ਗਈ ਗ੍ਰਾਂਟ ਆਪਣੇ ਹਜੇ ਜਾਣੀ ਖਾਤੇ ਦੇ ਵਿੱਚ ਨਹੀਂ ਹੈਗੀ, ਉਹ ਰਜਿਸਟਰੀ ਤੋਂ ਬਾਅਦ ਆਉਣੀ ਆ। ਫਿਰ ਗੱਲ ਕਰੀਏ ਡਾਕਟਰ ਦੀ, ਮੈਨੂੰ ਲੱਗਦਾ ਜੀ ਦਸ ਬਾਰਾਂ ਸਾਲ ਪਹਿਲਾਂ ਤਾਂ ਆਪਣੇ ਪਿੰਡੋਂ ਡਾਕਟਰ ਚਲੇ ਗਿਆ, ਡੰਗਰਾਂ ਡਾਕਟਰ ਸ਼ਾਇਦ ਰਿਟਾਇਰ ਹੋ ਗਿਆ ਸੀਗਾ, ਮੁੜ ਕੇ ਉਹ ਪੋਸਟ ਆਪਣੇ ਖਾਲੀ ਪਈ ਸੀ। ਹੁਣ ਇੱਕ ਸਮਾਂ ਆ ਗਿਆ ਸੀਗਾ ਬਈ ਜੇ ਆਪਾਂ ਇਹਦਾ ਡਾਕਟਰ ਦਾ ਨਾਂ ਅਰੇਂਜ ਕਰਦੇ ਤਾਂ ਜਿਹੜਾ ਆਪਣਾ ਪੁਆਇੰਟ ਸੀਗਾ ਡਿਸਪੈਂਸਰੀ ਦਾ, ਇਹ ਇੱਥੋਂ ਸ਼ਿਫਟ ਹੋ ਕੇ ਸਿਆਲੇ 'ਚ ਮਰਜ ਕਰਨ ਜਾ ਰਹੇ ਸੀਗੇ। ਜਿਵੇਂ ਕਿ ਕਟਾਲੇ ਪਿੰਡ ਡਾਕਟਰ ਨਾ ਅਰੇਂਜ ਹੋਣ ਕਰਕੇ ਉਹਨਾਂ ਨੇ ਹੇਡੋਂ ਦੇ ਵਿੱਚ ਉਹਨੂੰ ਮਰਜ ਕਰਤਾ ਉਹਨੂੰ। ਇਸ ਕਰਕੇ ਆਪਣਾ ਬਹੁਤ ਜ਼ਰੂਰੀ ਸੀਗਾ ਭੱਜ ਨੱਠ ਕਰਕੇ। ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਇਹ ਸੀਗੀ ਇਹਨਾਂ ਡਾਕਟਰਾਂ ਦੀਆਂ ਪੋਸਟਾਂ ਬਹੁਤ ਘੱਟ ਨੇ, ਡਾਕਟਰ ਨਹੀਂ ਮਿਲਦੇ ਸੀ। ਬੜੀ ਮੁਸ਼ਕਿਲ ਨਾਲ ਆਪਣੇ ਮੁੰਡੋਂ ਮੁੰਡਿਆਂ ਨੇ ਕਈਆਂ ਨੇ ਆਪਣੇ ਉਹਨਾਂ ਨੇ ਸਹਿਯੋਗ ਦਿੱਤਾ, ਡਾਕਟਰ ਨੇ ਕਰਵਾਇਆ ਤੇ ਅਸੀਂ ਭੱਜ ਨੱਠ ਕਰਕੇ ਕੁੜੀਆ ਸਾਹਿਬ ਨੂੰ ਅਪੀਲ ਕੀਤੀ, ਐਮ ਐਲ ਏ ਸਾਹਿਬ ਨੂੰ ਕੀਤੀ, ਪੰਜ ਸੱਤ ਗੇੜੇ ਵੀ ਲੱਗੇ ਚੰਡੀਗੜ੍ਹ। ਚਲੋ ਬਾਬੇ ਦੀ ਕਿਰਪਾ ਨਾਲ ਆਪਣੇ ਡਾਕਟਰ ਆ ਗਿਆ, ਡਾਕਟਰ ਵੀ ਬੜਾ ਵਧੀਆ।
ਫਿਰ ਹੁਣ ਜਿਹੜੇ ਬਾਕੀ ਕੰਮ ਰਹਿੰਦੇ ਨੇ, ਉਹ ਵੀ ਆਪਾਂ ਬਹੁਤ ਜਲਦੀ ਸਿਰੇ ਚੜਾਵਾਂਗੇ। ਬਸ ਆਪਾਂ ਇਹੀ ਬੇਨਤੀ ਹੈ ਜੀ, ਹੁਣ ਕੱਲ੍ਹ ਦਾ ਦਿਨ ਰਹਿ ਗਿਆ, ਮਾਰ ਲਈਏ ਜ਼ੋਰ ਜੀ ਰਲ ਮਿਲ ਕੇ ਸਾਰੇ। ਇਕੱਤੀ ਲੱਖ ਵਾਲੇ ਦੀ ਤਿਆਰੀ ਕਰੀਏ ਤਾਂ ਜ਼ਿਆਦਾ ਜ਼ਿਆਦਾ ਵਧੀਆ ਹੀ ਆ, ਬਣਦਾ ਵੀ ਆ, ਸਾਰਾ ਕੁਝ ਸਹੀ ਆ। ਬਾਕੀ ਦੱਬ ਕੇ ਲਾ ਦਿਓ ਜੀ। ਬਾਕੀ ਇੱਕ ਗੱਲ ਹੋਰ ਆ, ਲਾਸਟ ਦਿਨ ਜਿਹੜੀਆਂ ਆਪਣੀਆਂ ਵੋਟਾਂ ਨੇ, ਇਹ ਵੋਟਾਂ ਦੇ ਵਿੱਚ ਜਿਵੇਂ ਆਪਾਂ ਸਰਪੰਚੀ ਲਈ ਤਾਂ ਸਾਰੇ ਜ਼ੋਰ ਮਾਰਦੇ ਆ, ਭੱਜ ਭੱਜ ਕੇ ਆਪ ਪਾਉਂਦੇ ਵੀ ਆ, ਪਵਾਉਣ ਵੀ ਜਾਂਦੇ ਆ। ਹੁਣ ਆਪਣੇ ਲਈ ਬਹੁਤ ਜ਼ਰੂਰੀ ਆ ਨਾ, ਪਿੰਡ ਦੇ ਵਿੱਚ ਵੋਟ ਨਾ ਰਹੇ, ਉਹ ਆਪਣੀ ਵਾਰਡ ਵਾਈਜ਼ ਡਿਊਟੀ ਲਾ ਲਿਓ, ਲਾ ਕੇ ਸਾਰੀ ਵੋਟ ਪੋਲ ਕਰਾਉਣੀ ਆ। ਇੱਕ ਬੇਨਤੀ ਹੋਰ ਆ ਜੀ, ਇੱਕ ਗੱਲੋਂ ਗੁੱਸਾ ਨਾ ਕਰਿਓ, ਥੋੜ੍ਹਾ ਜਿਹਾ ਪਿੰਡ ਨੂੰ ਸਮਾਂ ਘੱਟ ਦੇ ਹੋ ਰਿਹਾ, ਕਿਉਂਕਿ ਸਾਝਰੇ ਨਿਕਲ ਜਾਈਦਾ, ਰਾਤ ਨੂੰ ਗਿਆਰਾਂ ਬਾਰਾਂ ਵਜੇ ਘਰੇ ਆਈਦਾ। ਆਲੇ ਦੁਆਲੇ ਸਾਰੇ ਪਿੰਡ ਕਵਰ ਕਰਨੇ ਬਹੁਤ ਜ਼ਰੂਰੀ ਹੈ। ਇਹ ਤਾਂ ਚਲੋ ਪਿੰਡ ਆਪਣਾ ਘਰ ਆ, ਇਹ ਤਾਂ ਹੁਣ ਤੁਸੀਂ ਆਪਦੀ ਆਪਣੇ ਆਪ ਜ਼ਿੰਮੇਵਾਰੀ ਸਮਝ ਕੇ ਇਹ ਮੈਦਾਨ ਫਤਿਹ ਕਰਿਓ। ਇਹ ਬਾਕੀ ਰਹੀ ਗੱਲ ਆ, ਸਾਰੇ ਰਿਸ਼ਤੇਦਾਰ, ਜਦੋਂ ਮੈਂ ਪਹਿਲਾਂ ਦੱਸਿਆ, ਸਾਰਿਆਂ ਨੂੰ ਜ਼ੋਰ ਲਾਇਓ ਵੀ ਆਪਾਂ ਨੂੰ ਬਾਹਰੋਂ ਵੀ ਵੱਧ ਤੋਂ ਵੱਧ ਵੋਟ ਪਵੇ। ਮਾੜੀ ਤਾਂ ਵੋਟ ਇੰਨੀ ਕੁ ਹੋਣੀ ਚਾਹੀਦੀ ਆ ਵੀ ਕਿਤੇ ਬਾਹਰ ਪੰਜ ਚਾਰ ਪਿੰਡ ਕਿਤੇ ਕੋਈ ਢਿੱਲ ਮਿਸ ਹੋ ਜਾਵੇ, ਉਹਨੂੰ ਇਹ ਕਵਰ ਕਰ ਲਵੇ, ਹਨਾ। ਕਿਉਂਕਿ ਇਹ ਇਲੈਕਸ਼ਨਾਂ ਦੇ ਵਿੱਚ ਜਿਵੇਂ ਕਹਿੰਦੇ ਗੱਲ ਕਰਦੇ ਹੁੰਦੇ ਨੇ, ਸਰਪੰਚੀ ਆ, ਜੇ ਬੰਦੇ ਦਾ ਪਰਿਵਾਰ ਨਾਲ ਨਹੀਂ ਹੈਗਾ ਤਾਂ ਨਹੀਂ ਜਿੱਤੀ ਜਾਂਦੀ। ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਤਾਂ ਇਹਦੇ ਵਿੱਚ ਇਹ ਹੁੰਦਾ, ਜੇ ਤੁਹਾਡਾ ਪਿੰਡ ਨਾਲ ਆ ਤਾਂ ਹੀ ਤੁਸੀਂ ਜਿੱਤ ਪਾਉਂਦੇ ਹੋ, ਨਹੀਂ ਨਹੀਂ ਜਿੱਤ ਪਾਉਂਦੇ। ਚਲੋ ਪਿੰਡ ਦਾ ਆਪਾਂ ਨੂੰ ਬਹੁਤ ਵੱਡਾ ਸਹਿਯੋਗ ਆ। ਇਸੇ ਤਰ੍ਹਾਂ ਅਵੇਸਲੇ ਨਾ ਹੋਇਓ, ਪਿੰਡਾਂ ਤੋਂ ਬਹੁਤ ਵਧੀਆ ਰਿਸਪੌਂਸ ਆ, ਜਾਣੀ ਜਿਵੇਂ ਕੋਈ ਵੱਡੀਆਂ ਰੈਲੀਆਂ ਹੁੰਦੀਆਂ ਨੇ, ਐਵੇਂ ਇਕੱਠ ਹੁੰਦੇ ਨੇ ਹਰੇਕ ਪਿੰਡ ਦੇ ਵਿੱਚ। ਬਹੁਤ ਉਤਸ਼ਾਹ, ਬਾਕੀ ਤੁਹਾਡਿਆਂ ਦਾ, ਤੁਹਾਡਾ ਸਾਰਿਆਂ ਦਾ ਸਹਿਯੋਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਕੇ ਇਹਨਾਂ ਨੂੰ ਤਰੀਕਾ ਵੀ ਆ, ਤਰੀਕਾ ਵੀ ਆ ਔਰ ਪਰਸਨੈਲਿਟੀ ਵੀ ਆ। ਗੁਰੂ ਦੀ ਕਿਰਪਾ ਤੁਹਾਡੇ ਨਗਰ ਦੇ ਉੱਤੇ ਕਿ ਤੁਹਾਡੇ ਹੁਣ ਤੁਸੀਂ ਦੇਖਣਾ, ਸਾਰੀਆਂ ਗੱਲਾਂ ਤਾਂ ਤੁਹਾਡੇ ਨਾਲ ਹੋ ਗਈਆਂ, ਪਰ ਜਿਹੜੀਆਂ ਗੱਲਾਂ ਇਹਨਾਂ ਨੇ ਕਹੀ।
ਇਹਨਾਂ ਦੀ ਦੂਰ ਅੰਦੇਸ਼ੀ ਨਾਲ ਇਸ ਨਗਰ ਦੇ ਵਿੱਚ ਕੰਮ ਚੱਲ ਰਿਹਾ ਹੈ। ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ। ਬਾਕੀ ਗੱਲ ਇਹ ਹੈ ਕਿ ਜਿੰਨੇ ਵੀ ਤੁਸੀਂ ਇੱਥੇ ਸਾਰੇ ਸੰਗਤ ਆਈ ਆ ਵੋਟਾਂ ਵਾਸਤੇ, ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਇਹ ਸਾਡੇ ਪਿੰਡ ਦੀ ਇਹ ਬੱਚੀ ਹੈ, ਸਾਡੀ ਬੇਟੀ ਹੈ ਬਰਿੰਦਰਦੀਪ ਕੌਰ ਮਾਨ, ਆਪਣਾ ਇੱਕ ਕੀਮਤੀ ਵੋਟ ਪਾ ਕੇ ਇਹਨਾਂ ਨੂੰ ਕਾਮਯਾਬ ਬਣਾਓ, ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰੋ, ਤਾਂ ਹੀ ਪਿੰਡ ਦਾ ਵਿਕਾਸ ਬਹੁਤ ਸੋਹਣੇ ਤੇ ਸੁਚੱਜੇ ਢੰਗ ਨਾਲ ਹੋ ਸਕਦਾ ਹੈ। ਇੰਨਾ ਕੁਝ ਕਹਿੰਦਾ ਹੋਇਆ ਮੈਂ ਆਈਆਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਕਿ ਪ੍ਰਮਾਤਮਾ ਤੁਹਾਨੂੰ ਬਲ ਉਦਮ ਤਾਕਤ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਵੱਡੀ ਗ੍ਰਾਂਟ ਹੁੰਦੀ ਹੈ। ਕੋਈ ਵੀ ਕੰਮ ਕੋਈ ਵੀ ਕੰਮ ਆਪਣਾ ਅਧੂਰਾ ਨਹੀਂ ਰਹੂਗਾ ਜੇ ਤੁਸੀਂ ਆਪਣਾ ਪੂਰੇ ਸਹਿਯੋਗ ਨਾਲ ਹਿੰਮਤ ਮਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਰਪੰਚ ਮਨਦੀਪ ਸਿੰਘ ਜੀ ਮਾਨ ਵੱਲੋਂ ਭਾਈ ਜਿੰਨੇ ਵੀ ਸਾਡੇ ਵੀਰ ਇੱਥੇ ਇਸ ਸਮੇਂ ਪਹੁੰਚੇ ਨੇ ਆਪਣਾ ਕੀਮਤੀ ਸਮਾਂ ਛੱਡ ਕੇ, ਸਾਰਿਆਂ ਦਾ ਉਹਨਾਂ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਬਾਕੀ ਬੇਨਤੀ ਹੈ ਭਾਈ, ਆਪਣੀ ਇੱਕ ਜ਼ਿੰਮੇਵਾਰੀ ਹੈ ਜਿਹੜੀ ਚੌਦਾਂ ਤਰੀਕ ਦੀ, ਚਾਹੇ ਕਿਸੇ ਨੂੰ ਕੋਈ ਰਿਸ਼ਤੇਦਾਰੀ ਕੋਈ ਪ੍ਰੋਗਰਾਮ ਹੈ ਜਾਂ ਕਿਸੇ ਨੇ ਵਿਆਹ ਜਾਣਾ ਹੈ, ਪਰ ਸਭ ਤੋਂ ਪਹਿਲਾਂ ਆਪਣੀ ਜਿਹੜੀ ਵੋਟ ਹੈ ਭਾਈ ਉਹ ਭੁਗਤਾ ਕੇ ਜਾਣਾ ਹੈ ਪੂਰੀ ਜ਼ਿੰਮੇਵਾਰੀ ਨਾਲ। ਸੋ ਉਹਨਾਂ ਨੂੰ ਮੇਰੀ ਬੇਨਤੀ ਆ। ਤੇ ਬਾਕੀ ਮੈਂ ਇੱਕ ਨਾਅਰਾ ਲਾਉਂਗਾ ਭਾਈ, ਮਾਨ ਜਿੰਦਾਬਾਦ। ਬਸ ਆਪਾਂ ਇਹ ਜ਼ਰੂਰ ਆ ਜ਼ਿੰਮੇਵਾਰੀ ਆਪਣੀ ਕਿ।
ਕੀ ਨਾਮ ਆਪਣਾ?
ਸਰਮੁਖ ਸਿੰਘ।
ਅੱਜ ਪਿੰਡ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਸਰਪੰਚ ਜੀ ਪਹੁੰਚੇ ਨੇ, ਕੀ ਕਹਿਣਾ ਚਾਹੋਗੇ?
ਸਰਪੰਚ ਸਾਹਿਬ ਇਹ ਬਹੁਤ ਸਾਰੇ ਠੀਕ ਬੰਦੇ ਨੇ ਜੀ, ਬਹੁਤ ਕੰਮ ਵਿੱਚ ਦੇ ਕੰਮ ਪਿੰਡ ਦਾ ਕਰ ਰਹੇ ਨੇ। ਜਿੱਦਣ ਦੇ ਸਰਪੰਚ ਬਣੇ ਨੇ, ਕੋਈ ਵੀ ਪਿੰਡ ਦਾ ਕੋਈ ਕੰਮ ਇਹੋ ਜਿਹਾ ਨਹੀਂ ਹੈ ਜਿਹੜਾ ਨਾ ਹੋਵੇ। ਸਾਰੇ ਕੰਮ ਚੱਲ ਰਹੇ ਨੇ, ਗਲੀਆਂ ਨਾਲੀਆਂ ਦਾ ਕੰਮ ਚੱਲ ਰਿਹਾ, ਗਰਾਊਂਡ ਦਾ ਕੰਮ ਚੱਲ ਰਿਹਾ, ਡੰਗਰਾਂ ਦੇ ਹਸਪਤਾਲ ਦਾ ਜੋ ਡਾਕਟਰ ਦੇ ਘਾਟ ਸੀ ਉਹ ਵੀ ਇਹਨੇ ਪੂਰੀ ਕਰਤੀ। ਬਹੁਤ ਯੋਗ ਡਾਕਟਰ ਇੱਥੇ ਆਇਆ ਹੋਇਆ।
ਆਮ ਆਦਮੀ ਪਾਰਟੀ ਵੱਲੋਂ ਇਹਨਾਂ ਨੂੰ ਟਿਕਟ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ?
ਹਾਂਜੀ, ਠੀਕ ਹੈ ਜੀ, ਆਪਣੀ ਪਾਰਟੀ ਦੇ ਪੂਰੇ ਵਫਾਦਾਰ ਨੇ। ਹਾਂਜੀ, ਇਹਨੇ ਕੰਮ ਨੂੰ ਦੇਖ ਕੇ ਕੀਤਾ।
ਪਿੰਡ ਵਾਸੀਆਂ ਨੂੰ ਹੁਣ ਹੋਰ ਕੀ ਕਹਿਣਾ ਚਾਹੋਗੇ?
ਹਾਂਜੀ,
ਪਿੰਡ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਪਿੰਡ ਵਾਸੀਆਂ ਨੂੰ ਮੈਂ ਇਹ ਕਹੂੰਗਾ ਵੀ ਜਿਹੜਾ ਬੰਦਾ ਚੰਗੇ ਕੰਮ ਕਰਦਾ ਉਹਨੂੰ ਵੋਟ ਪਾਓ, ਬਹੁਤ ਵਧੀਆ। ਪਿੰਡ ਦੇ ਬਾਰੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਕੰਮ ਕਰਦੇ ਨੇ, ਹਰੇਕ ਵਾਸਤੇ ਇਹਨਾਂ ਦਾ ਇੱਕੋ ਇੱਕ ਹੀ ਨਿਗਾਹ ਨਾਲ ਦੇਖਦੇ ਨੇ।
ਤੁਹਾਡੇ ਵੱਲੋਂ ਫੁੱਲ ਸਪੋਰਟ ਕੀਤੀ ਜਾ ਰਹੀ ਹੈ ਫਿਰ।
ਹਾਂਜੀ,
ਬਾਕੀ ਦੇ ਪਿੰਡਾਂ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਬਾਕੀ ਪਿੰਡਾਂ ਨੂੰ ਕਹਿੰਦੇ ਵੀ ਮੈਂ ਇਹਦੀ ਮਦਦ ਕਰੋ ਇਹਨਾਂ ਦੀ,
ਵੱਧ ਤੋਂ ਵੱਧ
ਪਿੰਡ ਵਿੱਚੋਂ ਫਿਰ ਕਿੰਨੀ ਕੁ ਲੀਡ ਨਾਲ ਜਿੱਤ ਆਉਂਗੇ?
ਵੱਧ ਤੋਂ ਵੱਧ
ਵੱਧ ਤੋਂ ਵੱਧ।
ਵੱਧ ਤੋਂ ਵੱਧ ਲੀਡ ਚਾਹਾਂਗੇ ਜੀ।
ਜਸਪਾਲ ਸਿੰਘ।
ਅੱਜ ਚੋਣ ਪ੍ਰਚਾਰ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਚੋਣ ਪ੍ਰਚਾਰ ਕਰਨ ਇਹ ਵਾਸਤੇ ਕਰ ਰਹੇ ਆ ਜੀ, ਮਨਦੀਪ ਸਿੰਘ ਮਾਨ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦੇ ਕੇ ਖੜਾ ਕੀਤਾ ਜੀ। ਪਿੰਡ ਦਾ ਸਰਪੰਚ ਹੈ ਜੀ, ਵਧੀਆ ਕੰਮ ਕੀਤੇ ਨੇ। ਹੁਣ ਅਸੀਂ ਇਹਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ।
ਹੋਰ ਕੀ ਕਹਿਣਾ ਚਾਹੋਗੇ ਪਿੰਡ
ਸਾਰੇ ਪਿੰਡਾਂ 'ਚੋਂ ਵਧੀਆ ਹੰਗਾਰਾ ਮਿਲ ਰਿਹਾ ਜੀ। ਵਧੀਆ ਬੰਦਾ ਹੈ, ਵਧੀਆ ਕੰਮ ਕੀਤੇ ਨੇ, ਉਸ ਕਰਕੇ ਵੋਟਾਂ ਇਹਨੂੰ ਵੱਧ ਤੋਂ ਵੱਧ ਪਾ ਕੇ ਜਿਤਾਵਾਂਗੇ।
ਪਿੰਡਾਂ ਵਿੱਚ ਨਾਲ ਜਾ ਰਹੇ ਹੋ ਤੁਸੀਂ, ਕਿੱਦਾਂ ਦਾ ਰਿਸਪੌਂਸ ਮਿਲਿਆ?
ਪਿੰਡਾਂ ਵਿੱਚੋਂ ਪੂਰਾ ਰਿਸਪੌਂਸ ਮਿਲ ਰਿਹਾ ਜੀ, ਪੂਰਾ ਲੋਕ ਠਾਠਾ ਮਾਰਦਾ ਇਕੱਠ ਹੈ ਜੀ।
ਕਿੰਨੀ ਕੁ ਲੀਡ ਨਾਲ ਪਿੰਡ ਵਿੱਚ ਜਿੱਤ ਪ੍ਰਾਪਤ ਕਰੋਗੇ?
ਵੱਧ ਤੋਂ ਵੱਧ ਵੋਟਾਂ ਤੋਂ ਲੀਡ ਕੱਢਾਂਗੇ ਜੀ ਸਾਰੇ ਪਿੰਡਾਂ 'ਚੋਂ।